ਰਾਤ ਡਾਕਟਰ ਅੰਬੇਦਕਰ ਕਲੋਨੀ ਦੇ ਅੰਦਰ ਅਸੀਂ ਡੋਰ ਟੂ ਡੋਰ ਕੰਪੇਨ ਕਰ ਰਹੇ ਸੀ। ਤੀਹ ਨੰਬਰ ਇਹ ਵਾਰਡ ਆ, ਮੈਂ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਆ ਵਿੱਕੀ ਸਹੋਤਾ। ਔਰ ਜਦੋਂ ਅਸੀਂ ਕੰਪੇਨ ਕਰ ਰਹੇ ਸੀ, ਚੱਲਦੀ ਕੰਪੇਨ ਦੇ ਅੰਦਰ ਜਿਨ੍ਹਾਂ ਤੇ ਆਲਰੇਡੀ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਪਰਚੇ ਚੱਲ ਰਹੇ ਆ, ਮੈਨੂੰ ਸਾਰਿਆਂ ਦੇ ਨਾਮ ਪਤਾ ਵਾ, ਬਾਈ ਨੇਮ ਬਾਈ ਫੇਸ ਮੈਂ ਜਾਣਦਾ ਉਹਨਾਂ ਨੂੰ ਚੰਗੀ ਤਰ੍ਹਾਂ। ਉਹਨਾਂ ਨੇ ਪਹਿਲਾਂ ਦੇਸੀ ਕੱਟੇ ਨਾਲ ਅਟੈਂਪਟ ਲਿੱਤੀ, ਉਹਦੀ ਫੇਲ ਹੋ ਗਈ। ਮੇਰਾ ਵੱਡਾ ਬੇਟਾ ਵਾ ਸੋਲਾਂ ਸਾਲ ਦਾ, ਜਦੋਂ ਦੂਜੀ ਅਟੈਂਪਟ ਲੈਣ ਲੱਗੇ ਤੇ ਮੇਰੇ ਬੇਟੇ ਨੇ, ਜਦ ਕਿ ਸਾਡੀ ਤਾਂ ਪਰਿਵਾਰ ਦੇ ਬੱਚਿਆਂ ਨੂੰ ਪਤਾ ਹੀ ਕੁਛ ਨਹੀਂ ਇਹਨਾਂ ਚੀਜ਼ਾਂ ਦਾ, ਉਹ ਕਹਿੰਦਾ ਪਾਪਾ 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 ਤੁਹਾਡੇ ਤੇ ਹਮਲਾ ਕਰਨ ਲੱਗੇ। ਉਹਨੇ ਹੱਥ ਨਾਲ ਉੱਪਰ ਚੱਕਤਾ, ਦੂਜਾ ਉਹਦਾ ਮਿਸ ਕਰ ਗਿਆ, ਟ੍ਰਿਗਰ ਤੇ ਹੱਥ ਨਹੀਂ ਆਇਆ। ਉਸ ਤੋਂ ਬਾਅਦ ਸਾਡੇ ਇੱਕ ਸਮਾਜ ਸੇਵਿਕਾ, ਉਹਨਾਂ ਨੇ ਕਿਹਾ ਵੀ ਤੁਸੀਂ ਕੰਪੇਨ ਕਰੋ, ਅਸੀਂ ਸਮਝਾਉਂਦੇ ਹਾਂ। ਅੰਬੇਦਕਰ ਕਲੋਨੀ ਦੇ ਲੋਕੀ ਵੀ ਉਹਨਾਂ ਨੂੰ ਅੰਦਰ ਲੈ ਗਏ। ਜਦੋਂ ਮੈਂ ਉੱਪਰ ਕੰਪੇਨ ਕਰ ਰਿਹਾ ਸੀ, ਨੀਚੇ ਸਾਡੀਆਂ ਬਹੁ ਗਿਣਤੀ 'ਚ ਲੇਡੀਜ਼ ਮਹਿਲਾਵਾਂ ਸੀਗੀਆਂ, ਬੰਦੇ ਸੀਗੇ, ਮੇਰਾ ਰੀਅਲ ਬ੍ਰਦਰ ਨਾਲ ਸੀਗਾ। ਜਦੋਂ ਅਸੀਂ ਤੀਹ ਪੈਂਤੀ ਜਣੇ ਉੱਪਰ, ਕਿਉਂਕਿ ਡਾਕਟਰ ਅੰਬੇਦਕਰ ਕਲੋਨੀ ਤਿੰਨ ਮੰਜ਼ਿਲਾ ਵਾ, ਜਦੋਂ ਮੈਂ ਦੂਜੀ ਮੰਜ਼ਿਲ 'ਤੇ ਔਰ ਤੀਜੇ ਬਲਾਕ ਦੇ ਵਿੱਚ ਡੋਰ ਟੂ ਡੋਰ ਘਰ ਘਰ ਜਾ ਕੇ ਵੋਟਾਂ ਮੰਗ ਲਿਆ ਸੀ ਬੀਜੇਪੀ ਲਈ ਕਮਲ ਦੇ ਫੁੱਲ ਵਾਸਤੇ, ਤਾਂ ਇਹਨਾਂ ਨੇ ਬ੍ਰਦਰ ਤੇ ਤੇਜ਼ ਹਥਿਆਰ ਹਥਿਆਰਾਂ ਨਾਲ ਹਮਲਾ ਕੀਤਾ। ਔਰ ਮੇਰੀ ਵਿੱਕੀ ਸਹੋਤਾ ਦੀ ਤੁਸੀਂ ਆਈਡੀ ਖੋਲ੍ਹ ਕੇ ਦੇਖ ਲਓ, ਤੇ ਤਿੰਨ ਚਾਰ ਵੀਡੀਓ ਚੱਲ ਰਹੀਆਂ ਵਾ। ਉਹ ਵੀਡੀਓਜ਼ ਦੇ ਅੰਦਰ ਦੇਖੋ ਕਿ ਇਹਨਾਂ ਨੇ ਇੱਕਦਮ ਜਦੋਂ ਅਟੈਕ ਕੀਤਾ ਤੇ ਉਹ ਸਾਰੀ ਕਵਰੇਜ ਲਾਈਵ ਹੋ ਗਈ ਹੋਈ ਹੈ ਰਿਕਾਰਡਿੰਗ।
ਸੀ ਬੰਟੀ ਢਾਬੇ ਦੇ ਆਨਲਾਈਨ ਸਾਡੇ ਕੋਲ ਰਿਕਾਰਡ ਆ। ਉਸ ਤੋਂ ਬਾਅਦ ਅਸੀਂ ਦਫ਼ਤਰ ਆਏ ਆ, ਸਾਡੇ ਕੋਲ ਰਿਕਾਰਡ ਆ। ਸਾਡੀ ਇਹਦੀ ਲੜਾਈ ਹੋਣ ਤੋਂ ਪਹਿਲਾਂ ਸਾਨੂੰ ਕੋਈ ਪਤਾ ਨਹੀਂ ਆ। ਅਸੀਂ ਵੀਹ ਮਿੰਟ ਬਾਅਦ ਗਏ ਆ ਤੇ ਸਾਨੂੰ ਗੇਟ ਤੇ ਮਿਲਿਆ। ਮੈਨੂੰ ਕਿਹਾ, ਭਾਈ ਕੀ ਹੋਇਆ, ਮਾਹੌਲ ਨਾ ਖਰਾਬ ਕਰੋ, ਤੁਸੀਂ ਜਾਓ। ਬਾਈ ਇੰਨੀ ਮੇਰੀ ਗੱਲ ਹੋਈ ਆ। ਉਹ ਬਸ ਕਹਿੰਦੇ ਆਮ ਆਦਮੀ ਪਾਰਟੀ ਮੁਰਦਾਬਾਦ ਦੇ ਨਾਰੇ ਲਾਉਣ ਲੱਗੇ। ਸਾਡਾ ਕੋਈ ਲੜਾਈ 'ਚ ਲੈਣ ਦੇਣ ਨਹੀਂ ਹੈਗਾ।
ਔਰ ਕਿਹੜੇ ਕਿਹੜੇ ਜਨਾਨ ਬੰਦੇ ਆ ਔਰ ਕਿਹੜੀ ਜਨਾਨੀ ਆ ਔਰ ਕਿਹੜੇ ਬੰਦਿਆਂ ਨੇ ਹਮਲਾ ਕੀਤਾ ਵਾ, ਉਹ ਤੁਸੀਂ ਉਹ 'ਚ ਦੇਖ ਸਕਦੇ ਹੋ। ਔਰ ਇੱਕ ਅਜੇ ਸੱਭਰਵਾਲ ਜਿਹੜਾ ਚਿੱਟੇ ਦੇ ਕੇਸ 'ਚ ਮੋਗੇ ਰਿਹਾ ਵਾ, ਉਹਦੀ ਵਾਈਫ ਦਾ ਉਹਦਾ ਮੈਂ ਇਲੀਗਲ ਨੌਕਰੀ ਦਾ ਸਕੈਮ ਵੀ ਬ੍ਰੇਕ ਕੀਤਾ ਸੀਗਾ। ਇੱਕ ਇਹ ਉਹ ਰੰਜਿਸ਼ ਆ। ਦੂਜੀ ਰੰਜਿਸ਼ ਇਹ ਮੌਜੂਦਾ ਆਮ ਆਦਮੀ ਪਾਰਟੀ ਦੇ ਤੀਹ ਨੰਬਰ ਵਾਰਡ ਦੇ ਕੈਂਡੀਡੇਟ ਨਾਲ ਚੱਲ ਰਹੇ ਆ। ਉਹਨਾਂ ਦੇ ਨਾਲ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇੱਕ ਨਗਰ ਨਿਗਮ ਦਾ ਅਧਿਕਾਰੀ ਆ, ਉਹਦੇ ਘਰ ਜਾ ਇਹਨਾਂ ਨੇ ਪਲੈਨਿੰਗਾਂ ਬਣਾਈਆਂ ਬੈਠ ਕੇ, ਔਰ ਉਸ ਤੋਂ ਬਾਅਦ ਸਾਡੇ ਤੇ ਜਾਨਲੇਵਾ ਹਮਲਾ ਹੋਇਆ।
ਔਰ ਵਿਨੇ ਸੱਭਰਵਾਲ ਤੇ ਇਲੀਗਲ ਵੈਪਨ ਦੇ ਪਹਿਲਾਂ ਹੀ ਪਰਚੇ ਦਰਜ ਹਨ ਔਰ ਇਹਨਾਂ ਨੂੰ ਆਲਰੇਡੀ ਪੁਲਿਸ ਸੀਏ ਸਟਾਫ ਲੱਭ ਰਿਹਾ ਵਾ। ਇਹ ਰਾਤ ਨੂੰ ਵਾਰਦਾਤਾਂ ਨੂੰ ਅੰਜਾਮ ਦੇਣ ਲਈ ਗੁਪਚੁਪ ਤਰੀਕੇ ਨਾਲ ਭੇਸ ਬਦਲ ਕੇ ਨਿਕਲਦੇ ਆ। ਰਾਤੀ ਵੀ ਸਾਡੇ ਨਾਲ ਇਦਾਂ ਹੀ ਇਦਾਂ ਹੀ ਹੋਇਆ।
ਜਿੱਥੇ ਮੈਂ ਸੀਗਾ, ਇਹ ਜਾਣ ਬੁੱਝ ਕੇ ਹਾਰੇ ਹੋਏ ਨੇ, ਬੁਖਲਾਏ ਪਏ ਨੇ ਵੀ ਕਿਸੇ ਨਾ ਕਿਸੇ ਜ਼ਰੀਏ ਨਿੱਕੂ ਭਾਰਤੀ ਨੂੰ ਹਰਾਈਏ। ਇਹ ਸਭ ਨੂੰ, ਪ੍ਰੈਸ ਨੂੰ ਪਤਾ, ਸਾਰੀ ਮੀਡੀਆ ਨੂੰ ਪਤਾ, ਸਾਰੇ ਵਾਰਡ ਨੂੰ ਪਤਾ, ਇਹ ਤਾਂ ਬੁਖਲਾਏ ਪਏ ਨੇ।
ਇੱਕਦਮ ਇਹਨਾਂ ਨੇ ਸਡਨਲੀ ਅਟੈਕ ਕਰ ਦਿੱਤਾ ਔਰ ਜਿਹਦੇ ਨਾਲ ਮੇਰਾ ਬ੍ਰਦਰ ਜਿਹੜਾ ਹੈਗਾ ਵਾ, ਉਹਦੀ ਹੈੱਡ ਇੰਜਰੀ ਹੋ ਗਈ ਆ, ਮੇਰਾ ਬਾਂਹ ਦਾ ਗੋਲਾ ਘੁੰਮ ਗਿਆ ਵਾ ਔਰ ਬ੍ਰਦਰ ਸੀਐਮਸੀ ਦੇ ਵਿੱਚ ਐਡਮਿਟ ਆ। ਔਰ ਅਸੀਂ ਜਿਹੜੇ ਮੌਕੇ ਦੇ ਸੀਪੀ ਸਾਹਿਬ ਨੂੰ ਮੈਂ ਆਪ ਫੋਨ ਕੀਤਾ ਔਰ ਲਗਭਗ ਅਸੀਂ ਸਵਾ ਸੱਤ ਦਾ ਇਹ ਹਾਦਸਾ ਹੋਇਆ ਹੈ ਔਰ ਪੁਲਿਸ ਸਾਨੂੰ ਇੱਥੋਂ ਪ੍ਰੋਟੈਕਟ ਕਰਕੇ ਲਿਜਾਣ ਦੀ ਬਜਾਏ ਕਲੋਨੀ ਦੇ ਬਾਹਰ ਪੁਲਿਸ ਲਾ ਦਿੱਤੀ ਗਈ, ਉਹਨਾਂ ਨੂੰ ਪ੍ਰੋਟੈਕਟ ਕਰਨ ਲੱਗੇ, ਕਿਉਂਕਿ ਮੌਜੂਦਾ ਸਰਕਾਰ ਦਾ ਇੱਥੇ ਦਾ ਸੈਂਟਰਲ ਦਾ ਐਮਐਲਏ ਇਨਵੋਲਵ ਆ, ਦੋ ਤਿੰਨ ਸਾਥੀ ਹੋਰ ਆ ਜਿਨ੍ਹਾਂ ਦੇ ਵੀ ਹਮਲੇ ਹੋਏ ਆ, ਉਹਨਾਂ ਦੀ ਐਫ ਆਈ ਆਰ ਤੱਕ ਦਰਜ ਨਹੀਂ ਹੋਣ ਦਿੱਤੀ। ਇੱਕ ਸਿੱਧੀ ਸਿੱਧੀ ਗੁੰਡਾਗਰਦੀ, ਗੁੰਡਾ ਨਾਚ ਆ, ਗੈਂਗਸਟਰ ਵਾ। ਜੇ ਤਾਂ ਵਾਰਡ ਨੰਬਰ ਤੀਹ ਦੇ ਲੋਕਾਂ ਨੇ, ਮੇਰੀ ਬੇਨਤੀ ਆ ਹੱਥ ਜੋੜ ਕੇ ਕਿ ਐਦਾਂ ਦਾ ਬੰਦਾ ਆ ਗਿਆ ਸਾਡੇ ਵਰਗੇ ਨੁਮਾਇੰਦਿਆਂ ਦੇ ਨਾਲ, ਇੱਕ ਰੈਕੋਗਨਾਈਜ਼ ਰਾਸ਼ਟਰੀ ਲੈਵਲ ਦੀ ਔਰ ਵਿਸ਼ਵ ਭਰ ਦੀ ਪ੍ਰਸਿੱਧ ਪਾਰਟੀ ਦੇ ਨਾਲ, ਵਰਕਰਾਂ ਨਾਲ, ਵਿੱਕੀ ਸਹੋਤੇ ਉਹਦੇ ਪਰਿਵਾਰ ਜਾਂ ਉਹਨਾਂ ਦੇ ਅਹੁ- ਅਹੁਦੇਦਾਰਾਂ ਨਾਲ, ਮੇਰੀ ਵੀਐਸਐਸ ਦੇ ਕਾਰਿਆਕਰਤਾ ਨਾਲ ਇਹ ਹਾਲ ਹੋਇਆ ਤੇ ਬਾਕੀਆਂ ਦੇ ਨਾਲ ਕੀ ਹੋਊਗਾ? ਇਸ ਕਰਕੇ ਸੋਚ ਸਮਝ ਕੇ ਤੀਹ ਨੰਬਰ ਵਾਰਡ ਦੇ ਸੂਝਵਾਨ ਵੋਟਰੋ ਆਪਣੀ ਵੋਟ ਪਾਈਓ, ਕਿਉਂਕਿ ਜਿੰਨੀ ਦੇਰ ਤੱਕ ਮੇਰੇ ਸਵਾਸਥ ਔਰ ਮੈਂ ਆ ਔਰ ਜਿਹੜੀ ਜ਼ਿੰਮੇਵਾਰੀ ਤੁਸੀਂ ਦਓਗੇ, ਮੈਂ ਤੁਹਾਨੂੰ ਇਸ ਇਲਾਕੇ ਨੂੰ ਕ੍ਰਾਈਮ ਫ੍ਰੀ ਕਰਵਾ ਦੂੰਗਾ। ਇਹ ਤੁਹਾਡੇ ਨਾਲ ਵਾਅਦਾ ਵਾ, ਕਿਉਂਕਿ ਮੈਂ ਸਮੇਂ-ਸਮੇਂ ਤੇ ਸਰਕਾਰਾਂ ਨਾਲ ਮੱਥਾ ਲਾਇਆ, ਟੱਕਰ ਲਿੱਤੀ ਆ।
ਸਰ, ਕੋਈ ਸੀਸੀਟੀਵੀ ਫੁਟੇਜ ਹੈ ਤੁਹਾਡੇ ਕੋਲ?
ਮੇਰੇ ਫੇਸਬੁੱਕ ਆਈਡੀ ਖੋਲੋ ਤੇ ਲਾਈਵ ਲਾਈਵ ਚੱਲ ਰਿਹਾ ਸੀਗਾ ਔਰ ਲਾਈਵ ਦੇ ਵਿੱਚ ਇਹਨਾਂ ਦੀ ਸਾਰੀ ਰਿਕਾਰਡਿੰਗ ਆਈ ਆ। ਤੁਸੀਂ ਸੀਸੀਟੀਵੀ ਕਹਿੰਦੇ ਹੋ ਤਾਂ ਲਾਈਵ ਚੱਲ ਰਿਹਾ ਔਰ ਅ- ਕਾਫੀ ਚੈਨਲਾਂ ਨੇ ਕੱਲ ਲਾਈਵ।
ਤੁਸੀਂ ਆਰੋਪ ਲਾ ਰਹੇ ਹੋ ਨਗਰ
ਮੇਰਾ ਆਰੋਪ ਨਹੀਂ ਹੈਗਾ, ਮੇਰਾ ਯਕੀਨ ਆ ਔਰ ਮੈਂ ਤੁਹਾਨੂੰ ਕਾਲ ਡਿਟੇਲਸ, ਕਿਹਨੇ ਕਿਹਦੇ ਨਾਲ ਕਿੰਨੀ ਗੱਲ ਵਾਰੀ ਗੱਲ ਕੀਤੀ, ਤੁਹਾਨੂੰ ਪਤਾ ਮੈਂ ਡਾਕੂਮੈਂਟ ਦਾ ਬੜਾ ਪੱਕਾ ਵਾਂ, ਮੈਂ ਵਿਦ ਐਵੀਡੈਂਸ ਗੱਲਾਂ ਕਰਦਾ ਹੁੰਨਾ। ਕਿਹੜੇ ਕਿੰਨੀ ਕਿੰਨੀ ਸਕਿੰਟ, ਕਿੰਨੀ ਕਿੰਨੀ ਵਾਰੀ, ਕਿਹਨੂੰ ਕਿਹਦੇ ਨਾਲ ਕਿੰਨੀ ਵਾਰੀ ਗੱਲ ਕੀਤੀ ਆ, ਉਹ ਸਾਰੇ ਪੇਸ਼ ਕਰ ਦਿੱਤੇ ਜਾਣਗੇ। ਔਰ ਪੰਜਾਬ ਪੁਲਿਸ ਬਿਲਕੁਲ ਪ੍ਰਸ਼ਾਸਨ ਦੀ ਲੁਧਿਆਣਾ ਸਰਕਾਰ ਦੇ ਦਬਾਅ ਥੱਲੇ ਆ। ਔਰ ਮੈਂ ਕੱਲ ਵੀ ਬੇਨਤੀ ਕੀਤੀ ਸੀ, ਪਰ ਹਾਲੇ ਮੈਨੂੰ ਤੱਕ ਨਜ਼ਰ ਨਹੀਂ ਆ ਰਹੀ। ਸਭ ਤੋਂ ਸੈਂਸਿਟਿਵ ਏਰੀਆ ਜਿਹੜਾ ਤੀਹ ਨੰਬਰ ਵਾਰਡ ਆ, ਇੱਥੇ ਪੈਰਾਮਿਲਟਰੀ ਫੋਰਸ ਲੱਗਣੀ ਚਾਹੀਦੀ ਆ। ਮੈਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਸ- ਔਰ।